ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਨਮਕੀਨ ਮੱਠੀਆਂ। ਲਓ ਜੀ, ਨਮਕੀਨ ਮੱਠੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੌਲੀ ਮੈਦਾ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ। ਇਹਨੂੰ ਇਸ ਤਰ੍ਹਾਂ ਹੱਥਾਂ ਤੇ ਮਲ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮੈਦੇ ਨਾਲੋਂ ਚੌਥਾ ਹਿੱਸਾ ਘਿਓ। ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਘਿਓ ਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਹੁਣ ਆਪਾਂ ਇਹਨੂੰ ਚੈੱਕ ਕਰ ਲਾਂਗੇ ਵੀ ਇਹਦੇ ਵਿੱਚ ਘਿਓ ਦੀ ਮਾਤਰਾ ਸਹੀ ਪਈ ਹੈ। ਇਸ ਤਰ੍ਹਾਂ ਜੇਕਰ ਆਪਣੇ ਹੱਥ ਦੇ ਵਿੱਚ ਇਹ ਲੱਡੂ ਬਣਦਾ ਤਾਂ ਆਪਣੀ ਇਹਦੇ ਵਿੱਚ ਘਿਓ ਦੀ ਮਾਤਰਾ ਬਿਲਕੁਲ ਸਹੀ ਹੈ। ਹੁਣ ਆਪਾਂ ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਗੁੰਨ ਲਾਂਗੇ। ਇਹ ਨਾ ਹੀ ਤਾਂ ਆਪਣਾ ਆਟਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਸੌਫਟ ਹੋਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਰੋਟੀਆਂ ਦਾ ਆਟਾ ਗੁੰਨਦੇ ਉਸ ਤਰ੍ਹਾਂ ਦਾ ਹੋਣਾ ਚਾਹੀਦਾ। ਲਓ ਜੀ, ਇਹਨੂੰ ਆਪਾਂ ਗੁੰਨ ਲਾਂਗੇ। ਲਓ ਜੀ, ਆਪਣਾ ਮੈਦੇ ਦਾ ਡੋ ਆਪਾਂ ਗੁੰਨ ਲਿਆ। ਹੁਣ ਇਹਨੂੰ ਆਪਾਂ ਦਸ ਪੰਦਰਾਂ ਮਿੰਟਾਂ ਲਈ ਢੱਕ ਕੇ ਰੱਖ ਦਾਂਗੇ ਰੈਸਟ ਤੇ। ਲਓ ਜੀ, ਆਪਣੇ ਮੈਦੇ ਦੇ ਡੋ ਨੂੰ ਪੰਦਰਾਂ ਮਿੰਟ ਹੋ ਗਏ। ਹੁਣ ਇਹਨੂੰ ਆਪਾਂ ਥੋੜਾ ਜਿਹਾ ਘਿਓ ਲਗਾ ਕੇ ਇਹਨੂੰ ਥੋੜੀ ਜਿਹੀ ਮੁੱਕੀ ਦੇ ਲਾਂਗੇ। ਲਓ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਵੇਲ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਮੈਦੇ ਦੇ ਡੋ ਦਾ ਇੱਕ ਪੇੜਾ ਕਰ ਲੈਣਾ। ਜੇਕਰ ਤੁਹਾਡੇ ਮੈਦੇ ਦੇ ਡੋ ਦੀ ਮਾਤਰਾ ਜ਼ਿਆਦਾ ਤਾਂ ਤੁਸੀਂ ਇਹਦੇ ਦੋ ਪੇੜੇ ਵੀ ਕਰ ਸਕਦੇ ਹੋ। ਇਹਨੂੰ ਆਪਾਂ ਹੁਣ ਥੋੜਾ ਜਿਹਾ ਮੈਦਾ ਪਾ ਕੇ ਵੇਲ ਲਾਂਗੇ। ਇਹ ਜਿਹੜੀ ਆਪਾਂ ਇਹਦੀ ਰੋਟੀ ਬਣਾਵਾਂਗੇ ਉਹ ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਵੇਲ ਲਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਵੇਲ ਲਾਂਗੇ। ਇਹ ਆਪਣੀ ਰੋਟੀ ਇੰਨੀ ਕੁ ਮੋਟੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦਾ ਕੋਈ ਵੀ ਗੋਲ ਬਰਤਨ ਲੈ ਕੇ ਆਪਾਂ ਇਹਨਾਂ ਨੂੰ ਕੱਟ ਲਾਂਗੇ। ਹੁਣ ਲਓ ਜੀ, ਇਸ ਤਰ੍ਹਾਂ ਆਪਾਂ ਮੱਠੀਆਂ ਨੂੰ ਕੱਟ ਲੈਣਾ, ਫਿਰ ਇਸ ਤਰ੍ਹਾਂ ਇਹਨੂੰ ਇਹਦੇ ਵਿੱਚੋਂ ਕੱਢ ਲੈਣਾ। ਇਸ ਤੋਂ ਬਾਅਦ ਆਪਾਂ ਇੱਕ ਕਾਂਟੇ ਦੀ ਮਦਦ ਨਾਲ ਇਹਦੇ ਵਿੱਚ ਹੋਲ ਕਰ ਦੇਣੇ ਆ। ਜੇਕਰ ਆਪਾਂ ਹੋਲ ਨਹੀਂ ਕਰਦੇ ਤਾਂ ਇਹ ਜਦੋਂ ਆਪਾਂ ਫਰਾਈ ਕਰਦੇ ਹਾਂ ਫੁੱਲ ਜਾਂਦੀ ਹੈ। ਇਹ ਕਰਨੀ ਬਹੁਤ ਜ਼ਰੂਰੀ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਤੇ ਹੋਲ ਕਰ ਲਾਂਗੇ। ਲਓ ਜੀ, ਆਪਾਂ ਸਾਰੀਆਂ ਮੱਠੀਆਂ ਦੇ ਵਿੱਚ ਇਸ ਤਰ੍ਹਾਂ ਹੋਲ ਕਰ ਲਏ। ਇੱਧਰ ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਾਰੀਆਂ ਮੱਠੀਆਂ ਨੂੰ ਫਰਾਈ ਕਰ ਲਾਂਗੇ। ਗੈਸ ਆਪਣਾ ਮੀਡੀਅਮ ਤੇ ਹੋਣਾ ਚਾਹੀਦਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ।
ਲਓ ਜੀ, ਆਪਣੀਆਂ ਨਮਕੀਨ ਮੱਠੀਆਂ ਬਣ ਕੇ ਤਿਆਰ ਹੋ ਗਈਆਂ। ਵੇਖੋ, ਬਹੁਤ ਵਧੀਆ ਬਣੀਆਂ, ਬਹੁਤ ਹੀ ਕੁਰਕਰੀਆਂ ਬਣੀਆਂ ਇਹ।
ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।